ਤੁਸੀਂ ਕਿੱਥੋਂ ਲਿਆ? ਮੇਰਾ ਘਰੋਂ ਲੈ ਕੇ ਆਇਆ। ਇੱਥੋਂ ਵਾਲਾ ਪਾਣੀ ਨਹੀਂ ਪੀਂਦੇ ਤੁਸੀਂ?
ਨਹੀਂ, ਮੈਂ ਆਪਣਾ ਪਾਣੀ ਆਪ ਹੀ ਪੀਣਾ।
ਆਪਣਾ ਪਾਣੀ ਘਰੋਂ ਆਂਦਾ ਵਾ, ਟੈਂਕੀ ਵਾਲਾ ਨਹੀਂ ਪੀਂਦੇ ਜੀ। ਇਹ ਉਹ ਮਰੀਜ਼ਾਂ ਵਾਸਤੇ ਆ। ਦੋ ਪਾਣੀ ਆਪਣਾ ਪਾਣੀ ਵਾਲਾ ਨਹੀਂ ਹੁੰਦਾ।
ਡਾਕਟਰ ਸਾਹਿਬ ਦਿਓ।
ਨਹੀਂ ਕਹਾਂ ਤੋਂ ਪੀਓਗੇ? ਬਾਹਰ ਖਰੀਦਦੇ। ਡਾਕਟਰ ਸਾਹਿਬ ਬਾਹਰੋਂ ਖਰੀਦ ਕੇ ਪਾਣੀ ਪੀਣਗੇ। ਇਹ ਵਾਲਾ ਪਾਣੀ ਵੀ ਨਹੀਂ, ਸੇਵਾ ਦਾ ਵੀ ਨਹੀਂ ਪੀਣਾ ਇਹਨਾਂ ਨੇ ਤੇ ਹਸਪੀਟਲ ਦਾ ਤੇ ਵੈਸੇ ਗੰਦਾ ਵਾ। ਉਹਨਾਂ ਨੂੰ ਪਤਾ ਨਾ ਗੰਦਾ ਵਾ, ਤਾਂ ਨਹੀਂ ਉਹਨਾਂ ਨੇ ਪੀਣਾ।
ਲੈਣ ਆਇਆ ਇਧਰ ਆ।
ਦੇਖੋ, ਮੈਂ ਤੁਹਾਨੂੰ ਮਨਾ ਕੀਤਾ ਸੀ ਨਾ ਭਾਜੀ, ਸ਼ੁਰੂ ਆਪਣਾ ਕਰ ਲਿਆ ਤੁਸੀਂ, ਮੁੜ ਕੇ ਮੈਨੂੰ ਕਰ ਲੈਣ ਦੇ ਵਿੱਚ ਕੋਈ ਨਾ।
ਉਹ ਭਰਾ, ਮੈਂ ਸਾਈਡ ਤੇ ਲਿਆ ਵੀਰ ਮੇਰਾ, ਮੈਂ ਸਾਈਡ ਤੋਂ ਲਿਆ।
ਓਹੋ ਤੇ
ਭਾ- ਭਾਈ ਵੀ ਕਹਿੰਦੇ ਤੁਸੀਂ ਵਿੱਚ ਆ ਗਏ, ਮੈਂ ਭਰਾ ਗਲਤੀ ਮਾ ਮੈਂ ਮੈਂ
ਵਿੱਚ ਆਏ ਹੋ ਯਾਰ, ਮੈਂ ਤੁਹਾਨੂੰ ਪਹਿਲਾਂ ਮਨਾ ਕੀਤਾ ਸੀ ਨਾ।
ਪਤਾ ਕਿ ਤੁਸੀਂ ਆਉਣਾ ਸੀ, ਕਿਉਂਕਿ ਤੁਹਾਡੀ ਆਦਤ, ਤੁਸੀਂ ਸੋਚ ਮਾੜੀ ਹੈ ਨਾ, ਮੈਂ ਘਟੀਆ ਆਦਮੀ ਹਾਂ, ਕਿਉਂਕਿ
ਉਹ ਜਾ ਭਰਾਵਾ, ਤੇਰੀ ਤੇਰੀ ਆਦਤ ਫਿਰ ਉਹੀ ਆ ਤੁਹਾਡੀ।
ਮੈਂ ਤੁਹਾਨੂੰ
ਮੇਰੇ ਸੰਤ ਮੇਰੇ ਨਾਲੋਂ ਜ਼ਿਆਦਾ ਘਟੀਆ ਨੇ, ਕਿਉਂਕਿ ਮੇਰੇ ਸੰਤ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੀਪਕ ਸ਼ਰਮਾ ਜਿੰਦਾਬਾਦ।
ਜਦੋਂ ਸਟਾਰਟਿੰਗ ਲੱਗੇ ਆ ਕਰਨ, ਮੈਂ ਤੁਹਾਨੂੰ ਕਹਿ ਤਾ ਸੀ ਨਾ ਉਦੋਂ ਹੀ।
ਹੈ ਤਾਂ ਉਹ ਖੁਦ ਇਸ ਨੂੰ ਵਰਤਦੇ ਨਜ਼ਰ ਆ ਰਹੇ ਨੇ। ਤਾਂ ਇਹ ਲੋਕਾਂ ਦੀ ਇੱਕ ਸੇਵਾ ਹੈ, ਕਿਉਂਕਿ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ ਕਿ ਪਾਣੀ ਦੀ ਘਾਟ ਨਜ਼ਰ
ਕੰਨਾਂ ਤੇ ਜੂੰ ਨਹੀਂ ਸਰਕਦੀ। ਅੱਜ ਅਸੀਂ ਆਪਣੇ ਵੱਲੋਂ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਤਾਂ ਕਿ ਇਹਨਾਂ ਨੂੰ ਕਿਤੇ ਸ਼ਰਮ ਆ ਜਾਏ ਕਿ ਜੇ ਅਸੀਂ ਇਸ ਕੰਮ ਰੱਖ ਦੋ ਤੇ ਇੱਕ ਹੋਰ ਦੇ ਦੋ ਉਹਨਾਂ ਨੂੰ।
ਤੇ ਉਹ ਟੀਵੀ ਸਕਰੀਨ ਦੇ ਉੱਤੇ ਤਾਂ ਕਿਵੇਂ ਪਾਣੀ
ਹੈਲੋ ਜੀ, ਹੈਲੋ ਮਾਤਾ ਜੀ, ਪਾਣੀ ਇੱਥੇ ਰੱਖ ਦਈਏ,
ਚਲਦੇ ਬਾਥਰੂਮ ਤੋਂ ਦੂਸਰੇ ਪਾਸੇ ਤੁਸੀਂ ਦੇਖੋ ਕਿ ਲੋਕਾਂ ਨੂੰ ਇੱਥੇ ਪਾਣੀ ਦਿੱਤਾ ਜਾ ਰਿਹਾ ਹੈ ਔਰ ਇੱਥੇ ਅ, ਸਾਡੇ ਕੁਝ ਔਰਤਾਂ ਮੌਜੂਦ ਨੇ।
ਕਿੱਥੇ ਰੱਖੀਏ?
ਆਲੋ ਪਾਣੀ ਨਹੀਂ ਪੀਣ ਵਾਲਾ ਬਾਹਰ ਨਹੀਂ ਲੱਗਦੀ।
ਮੈਡੀਕਲ ਵੇਸਟ ਦੂਜੀ ਚੀਜ਼ਾਂ ਦੇਖੋ ਸ਼ਰੇਆਮ ਪਈਆਂ।
ਬਿਲਕੁਲ ਬਿਲਕੁਲ ਬਿਲਕੁਲ
ਕਿੰਨਾ ਕਿੱਥੇ ਹੈਗਾ ਵਾ ਫੈਸਿਲਿਟੀ। ਇੱਧਰ ਆ ਕੇ
ਭਾਜੀ ਸਾਈਡ
ਤੁਸੀਂ ਦੇਖੋ, ਇੱਥੇ ਸਮੈਲ ਲੈਣਾ ਵੀ ਔਖਾ ਵਾ।
ਬਿਲਕੁਲ, ਤੁਸੀਂ ਤਸਵੀਰਾਂ ਰਾਹੀਂ ਤੁਸੀਂ ਵੇਖ ਪਾ ਰਹੇ ਹੋ, ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੇਖੋ ਕਿ ਇਹਨਾਂ ਨਲਕਿਆਂ ਦੇ ਕੀ ਹਾਲਾਤ ਨੇ ਤੇ ਇਹ ਮਰੀਜ਼ਾਂ ਦੇ ਵੱਲੋਂ ਲਗਾਤਾਰ ਇਹ ਨੱਟ ਖਤਮ ਹੈ।
ਮਰੀਜ਼ਾਂ ਦੇ ਵੱਲੋਂ ਆ ਬੂਹੇ ਤੱਕ ਨਹੀਂ ਗਏ ਭਾਈ ਬਾਥਰੂਮਾਂ ਦੇ।
ਬਿਲਕੁਲ, ਬਾਥਰੂਮ ਦੇ ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਸਰਕਾਰੀ ਬਾਥਰੂਮ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ।
ਆ
ਦੱਸੋ ਜੀ।
ਆਹ ਦੇਖੋ ਬਾਥਰੂਮ ਉਹਦੇ ਹੱਥ। ਇਹ ਡਾਕਟਰ ਨੂੰ ਕਹੋ ਇੱਥੇ ਬਾਥਰੂਮ ਯੂਜ਼ ਕਰਕੇ ਵਿਖਾਵੇ। ਡਾਕਟਰਾਂ ਦੇ ਆਪਣੇ ਬਾਥਰੂਮ ਬਣੇ ਨੇ, ਆਪਣੇ ਉਹਨਾਂ ਦੀਆਂ ਪਾਣੀ ਦੇ ਫਿਲਟਰ ਲੱਗੇ ਨੇ।
ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਭਾਈ, ਮੇਰਾ ਨਾਮ ਰਵੇਲ ਸਿੰਘ ਹੈ ਜੀ।
ਤੇ ਕਿੱਥੇ ਤੁਸੀਂ ਆਏ ਇੱਥੇ ਲੈ ਕੇ ਜੀ?
ਇਹ ਗੁਰੂ ਨਾਨਕ ਹੋਸਪਿਟਲ ਜੀ।
ਤੇ ਹੁਣ ਤੁਸੀਂ ਕਿੱਥੇ ਜਾ ਰਹੇ ਹੋ?
ਹੁਣ ਪਾਣੀ ਲੈਣ ਜਾ ਰਹੇ ਬਾਹਰੋਂ।
ਤੇ ਹਸਪਤਾਲ ਵਿੱਚ ਪਾਣੀ ਨਹੀਂ ਮਿਲ ਰਿਹਾ?
ਨਹੀਂ ਜੀ।
ਕਿੰਨੀ ਕੁ ਕਿੱਲਤ ਆ ਇੱਥੇ?
ਹਾਂਜੀ।
ਕਿੰਨੀ ਕਿੱਲਤ ਆ ਇਹ? ਕਦੋਂ ਦੀ ਦਿੱਕਤ ਆ ਰਹੀ ਆ?
ਇਹ ਤਾਂ ਤਿੰਨ ਚਾਰ ਦਿਨ ਹੋ ਗਏ, ਦਿੱਕਤ ਆਉਣ ਨਹੀਂ ਡਈ ਪਾਣੀ ਦੀ। ਪਹਿਲੇ ਤੇ ਪਹਿਲਾਂ ਤਾਂ ਪਾਣੀ ਆਉਂਦਾ ਸੀ।
ਪਾਣੀ ਨਹੀਂ ਆ ਰਿਹਾ?
ਨਹੀਂ ਜੀ।
ਮੇਰਾ ਨਾਮ ਹੈ, ਮੇਰੇ ਫਾਦਰ ਸਾਹਿਬ ਦੇ ਨੌਂ ਦਿਨ ਤੋਂ ਇੱਥੋਂ ਆਇਆ ਹੋਇਆ। ਪਾਣੀ ਦੀ ਬਹੁਤ ਦਿੱਕਤ ਹੈ, ਬਾਥਰੂਮ ਬਹੁਤ ਗੰਦੇ, ਨੌਂ ਦਿਨ ਤੋਂ ਬਿਲਕੁਲ ਬਾਥਰੂਮ ਸਾਫ਼ ਨਹੀਂ ਕੀਤੇ ਹੋਏ ਔਰ ਉਹਨਾਂ ਨੂੰ ਕਹਿ ਕੇ ਥੋੜ੍ਹਾ ਬਹੁਤ ਸਾਫ਼ ਕਰ, ਲਾਈਟ ਵੀ ਨਹੀਂ ਹੈਗੀ ਬਿਲਕੁਲ, ਬਲਬ ਖੁਦ ਆਪਣੇ ਕੋਲੋਂ ਲਗਵਾਏ ਆ। ਤਾਂ ਹੋਰ ਵੀ ਚਾਹੀਦੇ ਚਾਹੁੰਦੇ ਹਾਂ, ਚਲੋ ਸਰਕਾਰਾਂ ਨੂੰ ਵੋਟਾਂ ਇਸੇ ਕਰਕੇ ਪਾਈ ਕਿ ਪੰਜਾਬ ਸਰਕਾਰ ਸੁ- ਇਹਨਾਂ ਦੇ ਬਾਰੇ ਸੁਣੇਗਾ ਹਸਪੀਟਲ ਬਾਰੇ। ਸਰਕਾਰੀ ਹਸਪਤਾਲ ਤਾਂ ਗਰੀਬ ਹੀ ਆਊਗਾ, ਅਮੀਰ ਤਾਂ ਆਊਗਾ ਨਹੀਂ। ਤੇ ਗਰੀਬ ਨੂੰ ਫੈਸਿਲਿਟੀਆਂ ਪਾਣੀ ਦੀਆਂ ਤਾਂ ਮਿਲਣ ਗਰਮੀ 'ਚ ਕਮ ਸੇ ਕਮ, ਹੋਰ ਕੁਛ ਨਹੀਂ ਤਾਂ। ਇਸ ਦੇ
ਅੱਜ ਜਿਹੜੀ ਸੰਸਥਾ ਨੇ ਪਾ- ਪਾਣੀ ਪਾਣੀ ਵੰਡਿਆ, ਉਹਦਾ ਤੁਹਾਨੂੰ ਕਿੱਦਾਂ ਲੱਗਿਆ?
ਇਸ ਵੇਲੇ ਇਹਨਾਂ ਦਾ ਰੱਬ ਭਲਾ ਕਰੇ ਜੀ, ਇਹਨਾਂ ਨੂੰ ਹੋਰ ਰੱਬ ਦਿਨ ਦੁਗਣੀ ਰਾਤ ਚੌਗੁਣੀ ਚੜ੍ਹਦੀ ਕਲਾ 'ਚ ਰੱਖੇ। ਇਹ ਪਾਣੀ ਵੰਡਿਆ, ਬਹੁਤ ਵਧੀਆ ਗੱਲ ਹੈ, ਗਰਮੀ 'ਚ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਗਰੀਬਾਂ ਦਾ ਗਰੀਬਾਂ ਦੇ ਬਾਰੇ ਸੁਣਿਆ ਜੀ ਇਹਨਾਂ ਨੇ ਔਰ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਚਲੋ ਰੱਬ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਸੇਵਾ ਕਰਨ ਦਾ ਮੌਕਾ ਦੇਵੇ ਇੱਦਾਂ ਹੀ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ, ਸੰਸਥਾ ਦਾ ਨਾਮ ਦੱਸ ਕੇ, ਅੱਜ ਪਾਣੀ ਲੈ ਲੈ ਕੇ ਆਏ ਹੋ ਗੁਰੂ ਨਾਨਕ ਹਸਪਤਾਲ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਵਰੁਣ ਸਰੀਨ ਆ। ਅਸੀਂ ਇੱਕ ਮਹੀਨਾ ਪਹਿਲਾਂ ਇੱਥੇ ਕਿਸੇ ਕਾਰਨਵਸ਼ ਆਏ ਸੀਗੇ ਹਸਪੀਟਲ 'ਚ। ਅਸੀਂ ਇੱਥੇ ਵੇਖਿਆ ਕਿ ਇੱਥੇ ਪਾਣੀ ਦੀ ਕੋਈ ਵੀ ਫੈਸਿਲਿਟੀ ਨਹੀਂ ਆ। ਲੋਕ ਗੁਰੂ ਨਾਨਕ ਹਸਪੀਟਲ ਦੇ ਬਾਹਰੋਂ ਜਾ ਕੇ ਪਾਣੀ ਭਰਦੇ ਨੇ। ਅਸੀਂ ਇੱਥੇ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ, ਜਿਹਦੇ ਨਾਲ ਕਿ ਆਪਾਂ ਸੋਚਿਆ ਸੀਗਾ ਕਿ ਪ੍ਰਸ਼ਾਸਨ ਜਾਗੇਗਾ, ਇਹਨਾਂ ਦਾ ਡਿਪਾਰਟਮੈਂਟ ਜਾਗੇਗਾ ਅਤੇ ਜਿਹੜੇ ਸਾਡੇ ਸਿਆਸਤਦਾਨ ਨੇ ਉਹ ਜਾਗਣਗੇ ਅਤੇ ਇੱਥੇ ਮਰੀਜ਼ਾਂ ਵਾਸਤੇ ਪਾਣੀ ਦੀ ਫੈਸਿਲਿਟੀ ਕਰਨਗੇ ਪੂਰੀ, ਕਿਉਂਕਿ ਲੋਕ ਇੱਥੇ ਵੇਖੋ ਪੰਜਵੀਂ ਛੇਵੀਂ ਮੰਜ਼ਿਲ ਤੋਂ ਥੱਲੇ ਉਤਰਦੇ ਨੇ ਅਤੇ ਬਾਹਰੋਂ ਗੁਰੂ ਨਾਨਕ ਹਸਪੀਟਲ 'ਤੇ ਜਾ ਕੇ ਪਾਣੀ ਲਿਆਉਂਦੇ ਨੇ। ਗੁਰੂ ਨਾਨਕ ਹੋਸਪਿਟਲ ਜਿਹੜਾ ਹੈਗਾ ਵਾ, ਪ੍ਰਭੂ ਜਿਹੜੇ ਸਾਡੇ ਪਰਮਾਤਮਾ ਨੇ ਗੁਰੂ ਨਾਨਕ ਦੇਵ ਜੀ, ਸਾਡੇ ਜਿਹੜੇ ਸਤਿਕਾਰਯੋਗ ਨੇ, ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਉਹਨਾਂ ਦੇ ਨਾਮ ਦੀਆਂ ਛਬੀਲਾਂ ਤੱਕ ਲੱਗਦੀਆਂ ਅਤੇ ਉਹਨਾਂ ਦੇ ਨਾਮ ਦੇ ਹੋਸਪਿਟਲ 'ਚ ਪਾਣੀ ਨਾ ਹੋਣਾ ਕਿਤੇ ਨਾ ਕਿਤੇ ਬਹੁਤ ਵੱਡੀ ਘਾਟ ਆ ਸਾਡੇ ਵਾਸਤੇ। ਅਤੇ ਇਸ ਕਰਕੇ ਅੱਜ ਅਸੀਂ ਆਪਣੇ ਵੱਲੋਂ ਇੱਥੇ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਹਾਂ, ਜੋ ਅਸੀਂ ਮਰੀ ਮਰੀਜ਼ਾਂ 'ਚ ਵੰਡਣੀਆਂ ਜੀ।
ਕੀ ਕੋਈ ਰਾਜਨੀਤਿਕ ਪਾਰਟੀ ਦੇ ਕਿਸੇ ਐਮਐਲਏ ਨੂੰ ਜਾਂ ਕਿਸੇ ਨੂੰ ਮਿਲ ਕੇ ਜਾਂ ਕੋਈ?
ਮੈਂ ਜੀ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਕਿਸੇ ਸਮਾਗਮ 'ਤੇ ਮਿਲਿਆ ਵੀ ਸੀਗਾ ਅਤੇ ਮੈਂ ਉਹਨਾਂ ਅੱਗੇ ਰਿਕੁਐਸਟ ਵੀ ਕੀਤੀ ਸੀਗੀ ਕਿ ਇੱਦਾਂ ਇੱਦਾਂ ਤੁਹਾਡੇ ਹਲਕੇ ਦਾ ਜਿਹੜਾ ਗੁਰੂ ਨਾਨਕ ਦੇਵ ਹੋਸਪਿਟਲ ਆ, ਉੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ, ਗੰਦਗੀ ਦਾ ਬਹੁਤ ਬੁਰਾ ਹਾਲ ਆ, ਬਾਥਰੂਮ ਇਹਨਾਂ ਦੇ ਬਹੁਤ ਜ਼ਿਆਦਾ ਗੰਦੇ ਨੇ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਉਹ ਬਹੁਤ ਜਲਦ ਹੱਲ ਕਰਾਉਣਗੇ, ਬਟ ਮਹੀਨਾ ਹੋ ਗਿਆ ਅਤੇ ਹੱਲ ਤਾਂ ਹਾਲੇ ਤੱਕ ਹੋਇਆ ਨਹੀਂ। ਅਤੇ ਮੈਂ ਪਹਿਲ ਕਰਦੇ ਹੋਏ ਕਿ ਸ਼ਾਇਦ ਸਾਨੂੰ ਵੇਖਾ ਵੇਖੀ ਹੋਰ ਵੀ ਲੋਕ ਇੱਧਰਲੇ ਬੰਨੇ ਧਿਆਨ ਦੇਣ, ਇੱਧਰ ਜੁੜਨ, ਕਿਉਂਕਿ ਜਦੋਂ ਕੋਈ ਆਵਾਜ਼ ਬੁਲੰਦ ਹੁੰਦੀ ਆ ਤਾਂ ਹੀ ਉਹਦਾ ਹੱਲ ਹੁੰਦਾ, ਉੱਦਾਂ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਜੇ ਹੈਗਾ।
ਜੀ, ਹੋਰ ਤੁਹਾਡਾ ਅਗਾਂਹ ਕੀ ਉਪਰਾਲਾ ਰਹੇਗਾ ਜੀ?
ਹੋਰ ਅਗਾਂਹ ਜੀ ਵੇਖੋ, ਜਦੋਂ ਤੱਕ ਮਹਾਰਾਜ ਨੇ ਸ਼ਕਤੀ ਬਖਸ਼ੀ ਉਦੋਂ ਤੱਕ ਅਸੀਂ ਕੁਛ ਨਾ ਕੁਛ ਜ਼ਰੂਰ ਕਰਾਂਗੇ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਰਹੇ। ਅਸੀਂ ਅੰਮ੍ਰਿਤਸਰ 'ਚ ਖਾਸ ਕਰਕੇ ਛਬੀਲਾਂ ਲਾਉਂਦੇ ਹਾਂ ਲੋਕਾਂ ਵਾਸਤੇ, ਹੈ ਨਾ, ਜਦੋਂ ਸਾਡੇ ਤਿਉਹਾਰ ਆਉਂਦੇ ਨੇ। ਲੇਕਿਨ ਇੱਧਰਲੇ ਬੰਨੇ ਜਿੱਥੇ ਅਸਲ 'ਚ ਪਾਣੀ ਦੀ ਲੋੜ ਆ, ਇੱਥੇ ਕੋਈ ਫੈਸਿਲਿਟੀ ਨਹੀਂ ਗੀ। ਅੱਜ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਵਾ ਅਤੇ ਜਦੋਂ ਤੱਕ ਹਿੰਮਤ ਰਹੀ ਉਦੋਂ ਤੱਕ ਕਰਦੇ ਰਵਾਂਗੇ। ਮੈਸੇਜ ਇਹੀ ਦੇਵਾਂਗੇ ਜੀ, ਸਾਰਿਆਂ ਨੂੰ ਕਵਾਂਗੇ ਕਿ ਹਰ ਕੋਈ ਇਹੋ ਜਿਹਾ ਛੋਟਾ ਮੋਟਾ ਇਹੋ ਜਿਹਾ ਉਪਰਾਲਾ ਕਰਦੇ ਰਹੋ, ਇੱਕ ਦੂਜੇ ਦਾ ਸਾਥ ਦਿੰਦੇ ਰਹੋ, ਬਹੁਤ ਵਧੀਆ ਵਾ। ਪ੍ਰਭੂ ਨੂੰ ਖੁਸ਼ ਕਰਨ ਦਾ, ਪਰਮਾਤਮਾ ਨੂੰ ਖੁਸ਼ ਕਰਨ ਦਾ ਜ਼ਰੀਆ ਮੰਦਰ ਗੁਰਦੁਆਰੇ ਨਹੀਂ ਗੇ। ਗਰੀਬ ਲੋਕਾਂ ਦੀ ਸਹਾਇਤਾ ਕਰੋ, ਲੋੜਵੰਦ ਲੋਕਾਂ ਦੀ ਸਹਾਇਤਾ ਕਰੋ, ਉਹ ਸਭ ਤੋਂ ਜ਼ਿਆਦਾ ਵਧੀਆ ਜੀ।
Subscribe to One India channel and never miss an update.